ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਆਇਆ ਹੋਇਆ ਸੀਗਾ ਨਾਨਕੇ, ਤੇ ਇੱਥੇ ਅੱਜ ਮੇਰੇ ਮਾਮੇ ਦਾ ਮੁੰਡਾ ਬਾਹਰੋਂ ਆਇਆ ਤੇ ਦਿਖਾਉਣਿਆ ਤੁਹਾਨੂੰ, ਉਹਦੇ ਨਾਲ ਵੀ ਮਿਲਾਵਾਂਗੇ। ਤੇ ਹੁਣੀ ਹੁਣੀ ਮੈਂ ਗੱਡੀ ਧਵਾ ਕੇ ਧਵਾਉਣੀ ਆ, ਖੜੀ ਕਰਕੇ ਆਇਆ ਉੱਥੇ ਸਰਵਿਸ ਸਟੇਸ਼ਨ ਤੇ, ਤੇ ਉਹਦੀ ਤੁਹਾਨੂੰ ਮੈਂ ਕਲਿੱਪ ਪਾ ਦੇਣਾ। ਤੇ ਅੱਜ ਉਰੇ ਨਗਰ ਕੀਰਤਨ ਵੀ ਆ, ਉਹ ਵੀ ਦਿਖਾ ਦਾਂਗੇ, ਜੇ ਆਪਾਂ ਗਏ ਉੱਥੇ ਕਲਿੱਪ ਬਣਾ ਲਾਂਗੇ। ਤੇ ਬਾਕੀ ਤੇ ਜੁੜੇ ਰਹੋ ਬਲੌਗ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਇੱਥੇ ਮੈਂ ਤੁਹਾਨੂੰ ਮਾਈ ਰੱਜੀ ਵੀ ਦਿਖਾਉਣਾ, ਉਹ ਦੇਖੋ ਉਹ ਗੇਟ ਸੀਗਾ ਤੇ ਇੱਧਰ ਆ ਸਾਰੀ ਮਾਈ ਰੱਜੀ। ਇੱਥੇ ਕਹਿੰਦੇ ਗਿੱਲਾ ਬਾਲਣ ਜਲਦਾ, ਜਿੰਨਾ ਮਰਜ਼ੀ ਗਿੱਲਾ ਬਾਲਣ ਹੋਵੇ, ਚਾਹੇ ਹਰੇ ਪੱਤੇ ਹੋਣ, ਉਹ ਵੀ ਜਲ ਜਾਂਦਾ। ਤੇ ਨਗਰ ਕੀਰਤਨ ਅੱਜ ਲੰਘ ਗਿਆ ਤੇ ਬਾਕੀ ਦੇਖੋ ਬਾਬਾ ਅਨਾਉਂਸਮੈਂਟ ਕਰ ਰਹੇ ਨੇ ਬਾਬਾ ਜੀ, ਆ ਦੇਖੋ।
ਕਿ ਨਗਰ ਕੀਰਤਨ ਥੋੜੇ ਹੀ ਸਮੇਂ ਦੇ ਵਿੱਚ ਗੁਰੂ ਘਰ ਵਿਖੇ ਪਹੁੰਚ ਰਿਹਾ ਹੈ, ਸੋ ਕਿਰਪਾ ਕਰਕੇ
ਆ ਦੇਖੋ ਜੀ, ਗੁਰੂ ਘਰ ਵਿਖੇ ਪਹੁੰਚ ਰਿਹਾ, ਉਰੋਂ ਤੁਰ ਪਿਆ ਨਗਰ ਕੀਰਤਨ। ਤੇ ਮੈਂ ਤੇ ਮਾਮੇ ਦੇ ਮੁੰਡੇ ਨੂੰ ਜਿਹੜਾ ਬਾਹਰੋਂ ਆਈ ਜੀ, ਅਸੀਂ ਮੱਥਾ ਟੇਕਣ ਆਣਾ ਇੱਥੇ ਬੁਰਜ ਗੁਰਸਾਗਰ, ਉੱਥੇ ਮੱਥਾ ਟੇਕਣ ਆਣਾ ਤੇ ਉੱਥੇ ਤੁਹਾਨੂੰ ਦਿਖਾਵਾਂਗੇ, ਕਲਿੱਪ ਦਿਖਾਵਾਂਗੇ। ਤੇ ਹੁਣ ਕੋਠੇ ਤੇ ਆਇਆ ਸੀਗਾ ਮੈਂ ਬਲੌਗ ਸਟਾਰਟ ਕਰਨ, ਤੇ ਬਾਕੀ ਹੁਣ ਮੈਂ ਕਲਿੱਪਾਂ ਜੋੜ ਦੂੰਗਾ, ਠੀਕ ਹੈ ਜੀ। ਤੇ ਬਾਕੀ ਇੰਜੋਏ ਕਰਿਓ ਬਲੌਗ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਬਲੌਗ ਸਕਿੱਪ ਨਾ ਕਰਿਆ ਕਰੋ। ਤੇ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਹਾਂ। ਤੇ ਉਹ ਸੀਗਾ ਜੀ ਦੇਖੋ ਮਾਈ ਰੱਜੀ, ਦੇਗ ਤੇਗ ਤੇ ਫਤਿਹ। ਦੇਖੋ ਅੰਦਰ ਪੂਰੀ ਤਿਆਰੀ ਚੱਲ ਰਹੀ ਹੈ ਨਗਰ ਕੀਰਤਨ ਦੀ, ਇੱਧਰ ਬਾਹਰ ਕਲੀ ਵੀ ਪਾਤੀ ਤੇ ਇੱਥੇ ਡੇਲੀ ਬੰਦੇ ਤਾਸ਼ ਖੇਡਦੇ ਹੁੰਦੇ ਨੇ। ਮੈਂ ਇੱਧਰ ਕੋਠੇ ਤੇ ਆਇਆ ਸੀਗਾ, ਕੋਠੀ ਦੇ ਉੱਤੇ ਦੇਖੋ ਬਾਕੀ ਪਿੰਡ ਦਾ ਮਾਹੌਲ ਮੇਰੇ ਨਾਨਕਿਆਂ ਦਾ। ਲੋ ਦੇਖੋ, ਤੇ ਇੱਧਰ ਆ ਪਤੰਗ ਚੜਾਉਂਦਾ ਮੇਰੇ ਛੋਟੇ ਮਾਮੇ ਦਾ ਮੁੰਡਾ, ਉਹ ਦੇਖੋ ਜੀ ਉਹ ਪਤੰਗ ਚੜਾਉਂਦਾ। ਤੇ ਬਾਕੀ ਦੇਖੋ ਤੁਸੀਂ ਪਿੰਡ ਦਾ ਮਾਹੌਲ। ਤੇ ਇੱਧਰ ਬਾਜ਼ਾਰ ਆ ਜਾਂਦਾ, ਜਾਣੀ ਕਿ ਇੱਧਰ ਦੁਕਾਨਾਂ ਨੇ ਥੋੜ੍ਹੀਆਂ ਜਿਹੀਆਂ ਕਰਿਆਨੇ ਦੀਆਂ, ਇੱਧਰ ਬਾਜ਼ਾਰ ਕਹਿ ਦਿੰਦੇ ਨੇ, ਉੱਥੇ ਆ ਬਾਜ਼ਾਰ, ਉਹ ਦੇਖੋ ਇੱਧਰ ਮਾਈ ਰੱਜੀ ਸਾਹਿਬ, ਇੱਧਰ GURDWARA SAHIB ਉਹ ਸੀਗਾ, ਉੱਥੇ ਵੀ ਲੈ ਕੇ ਚੱਲਾਂਗੇ ਤੁਹਾਨੂੰ। ਤੇ ਇੱਥੋਂ ਅੱਜ ਨਗਰ ਕੀਰਤਨ ਚਾਲੇ ਪਾਊਗਾ। ਜੁੜੇ ਰਹੋ ਬਲੌਗ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਆ ਕਰੋ ਬਲੌਗ। ਤੇ ਬਾਕੀ ਆ ਕੋਠੀ ਦੀ ਬੈਕ ਸਾਈਡ ਆ, ਦੇਖੋ ਬੂਟੇ ਖੜੇ ਨੇ, ਉਹ ਵੀ ਸਾਰਾ ਮਾਈ ਰੱਜੀ ਦਾ। ਦੇਖੋ ਜੀ, ਉਹ ਦੇਖੋ ਸਾਰਾ।
ਦੇਖੋ ਜੀ, ਉਰੇ ਬਹੁਤ ਸ਼ੂਟਿੰਗਾਂ ਹੁੰਦੀਆਂ ਨੇ ਗਾਣੇ ਦੀਆਂ। ਰਾਜਵੀਰ ਜਵੰਦੇ ਦੀ ਗਾਣੇ ਦੀ ਸ਼ੂਟਿੰਗ ਆ ਉਰੇ ਹੋਈ ਸੀ, ਜਿੱਥੇ ਬੱਸ ਖੜੀ ਆ ਜੀ। ਆਪਾਂ ਉਹਦੇ ਗਾਣੇ 'ਚ ਵੀ ਆਏ ਹੋਏ ਆ, ਜ਼ੋਰ ਗਾਣਾ, ਉਹ ਗਾਣਾ ਗਾਣੇ ਦੇ ਵਿੱਚ ਆਪਾਂ ਆਏ ਹੋਏ ਵੀ ਆਏ। ਬਾਕੀ ਇੱਧਰ ਇਹਦੇ ਸਾਹਮਣੇ ਸ਼ੂਟਿੰਗ ਹੋਈ ਸੀਗੀ, ਦੇਖੋ। ਬਾਕੀ ਤੇ ਬਾਕੀ ਹੁਣ ਬਾਬਿਓ ਤੁਹਾਨੂੰ ਦਿਖਾਵਾਂਗੇ ਸਭ ਕੁਝ, ਜੁੜੇ ਰਹੋ ਬਲੌਗ ਦੇ ਨਾਲ, ਬਲੌਗ ਨੂੰ ਸਕਿਪ ਕਰਕੇ ਨਾ ਦੇਖਿਓ, ਪੂਰਾ ਦੇਖਿਓ। ਤੇ ਚਲੋ ਮਿਲਦੇ ਹਾਂ। ਤੇ ਹਾਂਜੀ ਮਿੱਤਰੋ, ਤੇ ਆ ਮਾਮੇ ਦੇ ਮੁੰਡੇ ਨੇ ਬਾਹਰੋਂ ਫੋਨ ਲਿਆ ਕੇ ਦਿੱਤਾ ਤੇ ਇਹਦੇ ਤੇ ਗਾਰਡ ਲਵਾਉਣ ਜਾਂਦੇ ਆ ਹੁਣ। ਆਈਫੋਨ ਸਤਾਰਾਂ ਪ੍ਰੋ ਦੋ ਸੌ ਛਪੰਜਾ ਜੀ ਬੀ, ਇਹਦੇ ਤੇ ਗਾਰਡ ਲਵਾ ਕੇ ਲੈ ਕੇ ਆਉਣੇ ਆ। ਤੇ ਲੋ ਜੀ, ਦੁਕਾਨ ਤੇ ਪਹੁੰਚਣ ਵਾਲੇ ਆ, ਇਹਦੇ ਤੇ ਗਾਰਡ ਲਵਾਉਣਾ ਆਪਾਂ ਨੇ, ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਬਲੌਗ ਦੇ ਨਾਲ।
ਨਹੀਂ, ਉੱਥੇ ਤਾਂ ਮੈਂ ਖਾ ਦੇ ਸਾਜਰੀ ਬੜੇ ਅੱਜ ਤੇ ਮੈਂ ਉੱਠ ਕੇ ਕਰਨਾ ਵੀ ਕੀ ਆ। ਸਹੀ ਰਜਾਈ ਤੋਂ ਨਿਕਲਣ ਨੂੰ ਨਹੀਂ ਕਰਦਾ। ਹੋਰ।
ਲੋ ਜੀ ਬਾਬਿਓ, ਕਵਰ ਲਵਾ ਲਿਆ ਦੇਖੋ। ਤੇ ਹੁਣ ਚੱਲਦੇ ਹਾਂ ਆਪਾਂ ਘਰੇ ਤੇ ਫਿਰ ਹੁਣ ਮੱਥਾ ਟੇਕਣ ਚੱਲਾਂਗੇ, ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ ਬਲੌਗ ਦੇ ਨਾਲ। ਤੇ ਹਾਂਜੀ ਮਿੱਤਰੋ, ਜਿੱਥੇ ਆਪਾਂ ਹੁਣ ਗੱਡੀ ਧਵਾਉਣੀ ਖੜੀ ਕਰਕੇ ਆਏ ਸੀ, ਆਪਾਂ ਉੱਥੇ ਜਾਂਦੇ ਹਾਂ ਤੇ ਉੱਥੇ ਜਾ ਕੇ ਦਿਖਾਉਣੇ ਆ। ਉੱਥੇ ਖੜੀ ਆ, ਉਹ ਦੇਖੋ ਗੱਡੀ ਧੋਣ ਲੱਗੇ ਹੋਏ ਨੇ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਉਹ ਖੜੀ ਆ ਦੇਖੋ ਉੱਥੇ ਖੰਭੇ ਕੋਲੇ, ਸੜਕ ਕ੍ਰੋਸ ਕਰ ਲਈਏ। ਉਹ ਖੜੀ ਆ ਜੀ। ਲੋ ਜੀ, ਗੱਡੀ ਦੇਖੋ ਧੋਤੀ, ਪੀ ਬੀ ਪੈਂਤੀ ਐਮ ਤਿੰਨ ਜ਼ੀਰੋ ਆ, ਪਿੱਛੇ ਅੱਠ ਬੱਲੀ ਆ। ਮਾਮੇ ਵਾਲੀ ਗੱਡੀ ਧੋਤੀ ਇਹ, ਤੇ ਹੁਣ ਇਹਨੂੰ ਘਰੇ ਲੈ ਕੇ ਚੱਲਾਂਗੇ ਆਪਾਂ। ਲੋ ਜੀ, ਪਹੁੰਚ ਗਏ ਦੇਖੋ।
ਮੈਂ ਤਾਂ ਲਵਾ ਕੇ ਲਿਆਉਂਦਾ ਸੀ, ਤੇਰਾ ਮੈਂ ਉਹ ਲਾਤਾ ਪਰ
ਕਦੋਂ? ਕੱਲ ਹੀ ਲਾਤਾ, ਕੱਲ ਤਾਂ ਹੈਗਾ ਸੀ ਵੈਸੇ। ਉਹ ਸੌ ਹੋਰ ਉਹ ਆ ਦੇਖੀ।
ਦੀ ਦਾਤ ਲੈਣ ਦੇ ਲਈ ਅਨੰਦਪੁਰ ਸਾਹਿਬ ਪਹੁੰਚੇ। ਇਹ ਕਿਵੇਂ ਹੋ ਸਕਦਾ ਹੈ? ਇਹ ਜੋ ਬਾਟਾ ਅੰਮ੍ਰਿਤ ਦਾ ਤਿਆਰ ਕੀਤਾ ਗਿਆ ਹੈ, ਸਭ ਦੇ ਲਈ ਇੱਕ ਹੈ। ਇਸ ਤਰ੍ਹਾਂ ਉਹਨਾਂ ਨੂੰ ਬੜੀ ਦੁਖਦਾਈ, ਬੜਾ ਗੁੱਸੇ ਵਿੱਚ ਆਏ।
ਤੇ ਲੋ ਜੀ, ਹੁਣ ਚੱਲਿਆ। ਲੋ ਜੀ, ਇੱਥੇ ਆਏ ਸੀਗੇ, ਦੇਖੋ ਪਿੰਦਰ ਅੰਕਲ ਕੇ ਆਏ ਸੀ ਇੱਧਰ ਪਵਨ।
ਬਾਹਰ ਨਿਕਲ ਗਏ ਆਪਾਂ ਜਾਂ ਮੈਂ ਨਾ ਉੱਪਰ ਕੱਚੀ ਹੋਣੇ ਵਿੱਚੋਂ ਨਿਕਲ ਗਏ।
ਓਏ।
ਆਪਾਂ ਦੂਜੀ ਵਾਰੀ।
ਆ ਜਾ।
ਲੋ ਜੀ, ਇਹ ਕਾਲੇ ਕਾਂਟ ਦਾ ਬਸ਼ੇਰਾ, ਮਾਂ ਇਹਦੀ ਨਾਗ ਦੀ ਆ, ਦੇਖੋ।
ਰੁਸਤਮ ਇਹਦਾ ਨਾਮ
ਰੋਸ਼ਨ
ਰੋਸ਼ਨ।
ਦਰਾ ਘੋੜੀ ਬਸ਼ੇਰੀ।
ਫੜੀ ਖੜ ਬਸ ਬਸ ਆਈ ਆਈ ਉਹੀ ਲਿਆ, ਉਹ ਲਿਆ ਯਾਰ, ਉਹ ਗੁੜ ਨਾ ਦੇ, ਉਹ ਲਿਆ ਉਹ ਆਪਣਾ ਉਹ ਹਰਾ ਜਿਹਾ
ਹੜ ਹੜ ਮੜਾ ਇੱਕ ਮਿੰਟ ਖੜੀ।
ਬਣਾ ਲਈ ਵੀਡੀਓ ਹੁਣ ਇਹਦੀ ਬਣਾ ਲਈ।
ਹਰਾ ਜਿਹਾ ਲਿਆ।
ਫਾਰਮ ਦੇ ਬਣਾ ਲਈ, ਮੋਟਰ ਦੇ
ਮੈਂ ਮੈਂ ਇਹਨੂੰ
ਲੋ ਜੀ, ਆ ਦੇਖੋ।
ਫਾਰਮ ਦਿਖਾ ਲਿਆ ਇਹਨੂੰ।
ਕਿਹਾ, ਇਹਨੂੰ ਦਿਖਾ ਕੇ ਲਿਆਉਣਾ ਜੀ, ਖੁੱਲੇ ਜਿਹੇ ਟਾਈਮ ਦਿਖਾ ਕੇ ਲਿਆਉਣਾ। ਬੋਲ ਕੇ ਦੱਸ ਇਹਦੇ ਵੀ ਐਵੇਂ ਕਰਕੇ ਦੰਦ ਚ ਉਹ ਆ।
ਕਹਿੰਦੀ ਵੱਡਾ ਮੂਹਰਾ ਲਿਆਉਂਦਾ।
ਦੇਖੋ ਜੀ, ਆਹ ਇਹਦੇ ਮੂਰੀ ਪਾ ਰਹੇ ਨੇ ਅੰਕਲ
ਤੇ ਕੱਟ ਕੇ ਪਾਉਣਾ।
ਤੇ ਇਹਦੇ ਦੰਦ ਦੇਖਣੇ ਨੇ।
ਪੂਰੀ ਆ। ਮੈਂ ਮਾਮੂ ਆ, ਮਾਮੂ ਆ। ਅਰੇ ਖੜੇ, ਬਸ ਬਸ ਬਸ, ਫੜ ਕੇ ਰੱਖ ਲੈ ਕੱਪੜੇ ਨੂੰ। ਨਹੀਂ ਦਿੱਤੀ ਕੀ ਇਹ ਆ ਵੀ ਇਹਦੇ ਮਾਮੂ ਹੈ ਵੀ ਮਾਮੂ ਆ ਨਾ। ਓਏ ਹੋਏ ਓਏ।
ਮੈਂ ਤਾਂ ਕਹਿੰਦਾ ਯਾਰ ਜਵਾਕਾਂ ਨੂੰ ਫਾਹਾ ਪਾ ਰਹੇ ਦਾ ਬਹੁਤ ਔਖਾ ਯਾਰ, ਕਿਹੜੀ ਉਮਰ ਹੁੰਦੀ ਆ।
ਹੂੰ। ਕਿਵੇਂ ਜੀ?
ਸਾਡੇ ਵਾਲਾ ਭੈਣ ਚੋ ਦਵਾਈ ਡਿਪਰੈਸ਼ਨ ਦੀ ਭੇਜਦੇ ਆ ਅਸੀਂ। ਬਸ ਪੁੱਤ ਬਸ ਬਸ, ਕੋਈ ਫਾਇਦਾ ਗੱਲ ਦਾ?
ਓਏ
ਮੇਰੇ ਤੋਂ ਵਧੀਆ ਮੇਰੇ ਹੱਥ ਪਰ
ਹੈ ਬਸ ਬਸ ਬਸ, ਆਹ ਲੈ ਕੋਈ ਗੱਲ ਦਾ ਫਾਇਦਾ ਤੇਰਾ?
ਓਏ ਵੀ
ਬਸ ਪੁੱਤ ਬਸ ਬਸ ਬੇਟਾ ਬਸ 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 ਬੇਟਾ ਬਸ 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 ਬਸ, ਬੋਲੀ ਹੋ ਗਈ ਤੂੰ ਹੈਂ? ਬਸ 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 ਬੇਟਾ ਬਸ ਬਸ।
ਪੁੱਤ ਇੱਥੋਂ ਮਾੜਾ ਇੱਕ ਪੱਠੇ ਫੜਾਈ।
ਪੱਠੇ ਜ਼ਿਆਦੇ ਨਾਲ ਨਹੀਂ ਨਹੀਂ ਪਤਾ ਲੱਗਣਾ।
ਕੰਨ ਫੜ ਲੈਂਦੇ ਆ।
ਤੇਰਾ ਪਤਾ ਲਾ ਗਈ ਟੋਪੀਆਂ ਭਾਈ।
ਦੇਖੋ ਜੀ, ਇਹ ਇੱਕ ਘੋੜਾ ਸੀ, ਆਹ ਦੇਖੋ ਪਿਆਰ ਕਰਦਾ।
ਪਹਿਲਾਂ ਚਾਰ ਪਹਿਲਾਂ ਚਾਰ। ਉਹ ਮੈਨੂੰ ਮੈਂ ਤੂੰ ਕਾਹਨੂੰ ਤੂੰ ਖਬਰਾਂ ਖੜ ਜਾ, ਮੈਨੂੰ ਕਰਨ ਦੇ ਨਾ ਹੈ ਆ ਗਈ ਓਏ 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 ਤੇਰੀ ਨੋਨੇ ਵਾਲੀ ਹੈ ਨਾ, ਹੈ ਨਾ।
ਤੂੰ ਆ ਜਵਾਕ ਨੂੰ ਚੱਕਦਾ ਨਾ।
ਓਹੋ ਉਪੜੇ ਉਧਰ ਨਹੀਂ ਆਉਣਾ, ਉਧਰ ਨੇ ਖੜੇ ਨਹੀਂ ਸਾਰੇ।
ਲੋ ਜੀ ਮਿੱਤਰੋ, ਹੁਣ GURDWARA SAHIB ਆਏ ਸੀਗੇ ਬਾਗੜੀਆਂ, ਤੇ ਇੱਧਰ ਮੇਰੇ ਮਾਮੇ ਦਾ ਮੁੰਡਾ ਮੱਥਾ ਟੇਕਣ ਆਏ ਸੀਗੇ। ਤੇ
ਉਧਰ ਹੋ ਜੀ।
ਹੱਥ ਧੋ ਲਈਏ, ਇੱਧਰ ਧੋ ਲਈਏ ਤੇ ਹੁਣ ਮੱਥਾ ਦੇਖੋ ਕਿੰਨਾ ਸੋਹਣਾ ਦਰਬਾਰ ਆ। ਤੇ ਹੱਥ ਧੋ ਲਈਏ, ਹੁਣ ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਆ।
ਤੇ ਬਾਕੀ ਮਿੱਤਰੋ, ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye. ਤੇ ਲਓ ਜੀ ਮਿੱਤਰੋ, ਮੱਥਾ ਟੇਕ ਲਿਆ ਅੰਦਰ ਦਰਬਾਰ ਸਾਹਿਬ 'ਚ ਤੇ ਹੁਣ ਚੱਲੇ ਆ ਘਰੇ। ਦੇਖੋ ਬਾਕੀ।